ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾ ਰਹੇ ਹਾਂ ਬੇਸਣ ਦੀ ਪੰਜੀਰੀ। ਉਹਦੇ ਵਾਸਤੇ ਆਪਾਂ ਡੇਢ ਕਿਲੋ ਘਿਓ, ਡੇਢ ਕਿਲੋ ਬੇਸਣ ਤੇ ਡੇਢ ਕਿਲੋ ਹੀ ਆਪਾਂ ਚੀਨੀ ਲੈਤੀ ਆ। ਇਹ ਲੈਤੇ ਆਪਾਂ ਜੀ ਮਗਜ ਚਾਰੋਂ ਤਰ੍ਹਾਂ ਦੇ, ਪਿਸਤਾ, ਕਾਜੂ, ਬਦਾਮ, ਅਖਰੋਟ। ਇਹ ਹੈਗੀ ਆਪਣੀ ਖਸਖਸ। ਇਹ ਹੈਗੇ ਜੀ ਸਫੇਦ ਮੂਸਲੀ ਪੀਸੀ ਹੋਈ ਪੰਜਾਹ ਗ੍ਰਾਮ। ਇਹ 'ਚ ਆਪਾਂ ਦੋ ਸੌ ਇਹ ਥੋੜ੍ਹੀ ਪਾਵਾਂਗੇ ਆਪਾਂ ਧਾਗੇ ਵਾਲੀ ਮਿਸ਼ਰੀ, ਪੰਜਾਹ ਗ੍ਰਾਮ ਗੂੰਦ, ਪੰਜਾਹ ਗ੍ਰਾਮ ਸਾਲਮ ਪੰਜਾ, ਪੰਜਾਹ ਗ੍ਰਾਮ ਪਿੱਪਲ ਲਾਖ, ਪੰਜਾਹ ਗ੍ਰਾਮ ਕਮਰ ਕਸੇ ਪੀਸੀ ਹੋਈ ਮਿਲੀ ਆ, ਪੰਜਾਹ ਗ੍ਰਾਮ ਪਸਤਾ ਬਰਫ, ਨਾਰੀਅਲ ਦਾ ਬੁਰਾਦਾ। ਜਿਹੜੀ ਇਹ ਪਿੱਪਲ ਲਾਖ ਹੈ, ਇਹਨੂੰ ਕਦੇ ਵੀ ਰੋਸਟ ਨਹੀਂ ਕੀਤਾ ਜਾਂਦਾ ਹੁੰਦਾ, ਇਹ ਨਹੀਂ ਇਹ ਚਿਪ ਜਾਂਦੀ ਆ। ਬਾਕੀ ਸਾਰੀਆਂ ਚੀਜ਼ਾਂ ਆਪਾਂ ਰੋਸਟ ਕਰਾਂਗੇ। ਇੱਕ ਇਹ ਗੂੰਦ ਆ, ਇਹਨੂੰ ਘਿਓ 'ਚ ਫਰਾਈ ਕਰਾਂਗੇ। ਇਹ ਹੈਗੇ ਜੀ ਫੁੱਲ ਮਖਾਣੇ, ਇਹਨਾਂ ਨੂੰ ਵੀ ਥੋੜ੍ਹੇ ਜਿਹੇ ਘਿਓ ਦੇ ਵਿੱਚ ਰੋਸਟ ਕਰ ਲਾਂਗੇ। ਥੋੜ੍ਹਾ ਜਿਹਾ ਘਿਓ ਪਾਵਾਂਗੇ, ਜ਼ਿਆਦਾ ਨਹੀਂ। ਆਪਾਂ ਪਹਿਲਾਂ ਬਦਾਮ ਰੋਸਟ ਕਰਾਂਗੇ ਇਸ ਤਰੀਕੇ। ਮੇਰੇ ਆਪਾਂ ਸਾਰੀਆਂ ਕਾਜੂ, ਬਦਾਮ, ਪਿਸਤਾ, ਅਖਰੋਟ ਵਗੈਰਾ ਸਭ ਨੂੰ ਰੋਸਟ ਕਰਾਂਗੇ। ਆਪਾਂ ਪਹਿਲੀ ਵੀਡੀਓ ਵਿੱਚ ਰੋਸਟ ਕਰਨ ਦੀ ਵੀਡੀਓ ਬਣਾਈ ਹੈ, ਪਲੀਜ਼ ਉਹਦਾ ਲਿੰਕ ਚੈੱਕ ਕਰ ਲਿਓ, ਉਹਦੇ ਵਿੱਚ ਦੇਖ ਲਿਓ ਕਿਵੇਂ ਰੋਸਟ ਕਰਨਾ, ਕਿਉਂਕਿ ਆਪਾਂ ਰੋਸਟ ਇਸ ਲਈ ਨਹੀਂ ਕਰਦੇ ਕਿਉਂਕਿ ਜ਼ਿਆਦਾ ਵੀਡੀਓ ਲੰਬੀ ਚੱਲੀ ਜਾਂਦੀ ਹੈ। ਇਹਨਾਂ ਨੂੰ ਆਪਾਂ ਇਕੱਲੇ ਇਕੱਲੇ ਰੋਸਟ ਵੀ ਇਕੱਲੇ ਇਕੱਲੇ ਕਰਨਾ ਹੁੰਦਾ ਤੇ ਪੀਸਣਾ ਵੀ ਇਕੱਲੇ ਇਕੱਲੇ ਹੁੰਦਾ, ਕਿਉਂਕਿ ਕੋਈ ਚੀਜ਼ ਵੱਧ ਟਾਈਮ ਲੈਂਦੇ ਆ ਰੋਸਟ ਉਹਨੂੰ, ਕੋਈ ਘੱਟ। ਆਪਾਂ ਡੇਢ ਕਿਲੋ ਤੋਂ ਥੋੜ੍ਹਾ ਜਿਹਾ ਸੌ ਕੁ ਗ੍ਰਾਮ ਘਿਓ ਘੱਟ ਰੱਖਾਂਗੇ ਤਾਂ ਕਿ ਜਿਹੜੀ ਆਪਣੀ ਪੰਜੀਰੀ 'ਚ ਸਰਦੀ ਆ ਘਿਓ ਜੰਮੇ ਨਾ। ਉਹਦੇ ਵਿੱਚ ਆਪਾਂ ਪਾਵਾਂਗੇ ਬੂਰਾ ਖੰਡ। ਬਦਾਮਾਂ ਤੋਂ ਬਾਅਦ ਕਾਜੂ, ਹੁਣ ਆ ਗਿਆ ਅਖਰੋਟ, ਅਖਰੋਟ ਤੋਂ ਬਾਅਦ ਆ ਗਿਆ ਪਿਸਤੇ। ਮਗਜ਼ਾਂ ਨੂੰ ਪਹਿਲਾਂ ਛਾਂਟ ਲਈਦਾ। ਇਹਦੇ ਵਿੱਚ ਇਸ ਤਰ੍ਹਾਂ ਜਿਹੜੇ ਬੀਜ ਹੁੰਦੇ ਆ, ਉਹਦੇ ਵਿੱਚ ਛਿਲਕਾ ਕਾਫੀ ਚਿਰਿਆ ਹੁੰਦਾ, ਜਿਹੜਾ ਕਿ ਆਪਾਂ ਪੀਸਦੇ ਹਾਂ ਆਪਣੇ ਦੰਦਾਂ 'ਚ ਫਸ ਜਾਂਦਾ। ਬਾਕੀ ਚੀਜ਼ਾਂ ਆਪਾਂ ਸਾਰੀਆਂ ਚੀਜ਼ਾਂ ਆਪਾਂ ਸਮਾਰ ਕੇ ਰੱਖੀਆਂ ਹੋਈਆਂ ਪਹਿਲਾਂ ਸਾਫ਼ ਕਰਕੇ, ਇਹਦੇ ਵਿੱਚੋਂ ਛਿਲਕੇ ਵਗੈਰਾ ਚੁੱਕ ਕੇ। ਹੁਣ ਵਾਰੀ ਆ ਗਈ ਮਗਜ਼ਾਂ ਦੀ। ਇਹ 'ਚ ਹੈਗੇ ਚਾਰੇ ਤਰ੍ਹਾਂ ਦੇ ਮਗਜ਼।
ਆਪਾਂ ਪੰਜਾਹ ਗ੍ਰਾਮ ਹੀ ਖਸਖਸ ਪਾਈ ਹੈ, ਜਿਹਨੂੰ ਪੋਪੀ ਸੀਡ ਕਹਿੰਦੇ ਆ। ਜਿਹੜੇ ਖਸਖਸ ਹੈ, ਇਹ ਜੇ ਕਿਸੇ ਤੁਸੀਂ ਵਿਦੇਸ਼ 'ਚ ਭੇਜਣੇ ਪੰਜੀਰੀ, ਪਲੀਜ਼ ਉਹਦੇ ਵਿੱਚ ਨਾ ਪਾਇਓ, ਕਿਉਂਕਿ ਇਹਨੂੰ ਨਸ਼ੇ ਦੇ ਵਿੱਚ ਗਿਣਿਆ ਜਾਂਦਾ। ਤੁਸੀਂ ਇਹ ਚੀਜ਼ ਸਕਿਪ ਕਰ ਦਿਓ। ਇਹ ਹੈਗਾ ਸਾਲਮ ਪੰਜਾ, ਇੱਕ ਤਰ੍ਹਾਂ ਨਾਲ ਹੱਥ ਜਿਹੇ ਬਣੇ ਹੁੰਦੇ, ਇਹ ਇੱਕ ਤਰ੍ਹਾਂ ਦੀ ਜੜੀ ਬੂਟੀ ਆ। ਇਹ ਹੈਗੀ ਹੈ ਸਤਾਵਰ। ਇਹ ਦੋਨੇ ਜੜੀ ਬੂਟੀ ਆਪਾਂ ਇਕੱਠੀਆਂ ਹੀ ਰੋਸਟ ਕਰ ਲੈਣੇ। ਤੁਸੀਂ ਅਲੱਗ-ਅਲੱਗ ਵੀ ਕਰ ਸਕਦੇ ਹੋ, ਇਕੱਠੇ ਵੀ ਕਰ ਸਕਦੇ ਹੋ। ਆਪਾਂ ਸਾਰੀਆਂ ਚੀਜ਼ਾਂ ਰੋਸਟ ਕਰ ਲਈਆਂ। ਆਪਾਂ ਲੈਤੀ ਆ ਪੰਜਾਹ ਗ੍ਰਾਮ ਸਫੇਦ ਮੂਸਲੀ, ਪੰਜਾਹ ਗ੍ਰਾਮ ਕਮਰਕਸ, ਪੰਜਾਹ ਗ੍ਰਾਮ ਲੈਤੀ ਪਿੱਪਲ ਲਾਖ, ਪੰਜਾਹ ਗ੍ਰਾਮ ਲੈਤੀ ਗੂੰਦ, ਪੰਜਾਹ ਗ੍ਰਾਮ ਲੈਤੀ ਆ ਸਫੇਦ ਮੂਸਲੀ, ਢਾਈ ਸੌ ਗ੍ਰਾਮ ਲੈਤੇ ਆ, ਦੋ ਸੌ ਗ੍ਰਾਮ ਲੈਤੇ ਆਪਾਂ ਫੁੱਲ ਮਖਾਣੇ। ਇਹ ਬਾਕੀ ਸਾਰੇ ਆਪਾਂ ਸੌ ਸੌ ਗ੍ਰਾਮ ਤੋਂ ਵੱਧ ਲੈਤੇ ਆ। ਕਾਜੂ ਬਦਾਮ ਆਪਾਂ ਵੱਧ ਲੈਤੇ ਆ, ਪਿਸਤਾ, ਅਖਰੋਟ। ਕਾਜੂ ਥੋੜ੍ਹੇ ਜਿਹੇ ਘੱਟ ਆ, ਕਾਜੂ ਅਤੇ ਪਿਸਤਾ, ਅਖਰੋਟ, ਬਦਾਮ ਅਤੇ ਮਗਜ਼ ਆਪਾਂ ਵੱਧ ਮਾਤਰਾ ਲੈਤੇ ਆ, ਸੌ ਸੌ ਤੋਂ ਸੌ ਸੌ ਗ੍ਰਾਮ ਤੋਂ ਵੱਧ ਨੇ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇਕੱਲੇ ਇਕੱਲੇ ਕਰਕੇ ਪੀਸ ਲਾਂਗੇ, ਪੀਸ ਕੇ ਆਪਾਂ ਇਕੱਠਾ ਕਰ ਲਾਂਗੇ। ਪਹਿਲਾਂ ਥੋੜ੍ਹੇ ਜਿਹੇ ਰੋਸਟ ਕਰ ਲਈਏ ਘਿਓ ਪਾ ਕੇ, ਪਾਇਆ ਘਿਓ ਥੋੜ੍ਹਾ ਜ਼ਿਆਦਾ, ਇਹਦੇ ਵਿੱਚ ਪਾਵਾਂਗੇ ਆਪਾਂ ਗੂੰਦ, ਠੀਕ ਹੈ ਨਾ, ਪੈਂਦੇ ਫੁੱਲਣ ਲੱਗ ਜਾਣਾ। ਗੂੰਦ ਲਈ ਘਿਓ ਥੋੜ੍ਹਾ ਵੱਧ ਚਾਹੀਦਾ ਹੁੰਦਾ। ਉਹਦਾ ਸਾਰਾ ਘਿਓ ਖਾ ਕੇ ਫੁੱਲ ਗਈ ਹੈ। ਆਪਾਂ ਕੜਾਹੀ 'ਚ ਹੁਣ ਪਾਵਾਂਗੇ ਘਿਓ। ਆਪਣਾ ਘਿਓ ਜਦੋਂ ਹੋ ਗਿਆ ਮੈਲਟ, ਫਿਰ ਆਪਾਂ 'ਚ ਪਾਵਾਂਗੇ ਬੇਸਣ। ਹੁਣ ਆਪਾਂ ਘਿਓ ਮੈਲਟ ਹੋ ਗਿਆ, ਹੁਣ ਪਾ ਦੇ 'ਚ ਬੇਸਣ।
ਪਹਿਲਾਂ ਪਹਿਲਾਂ ਬੇਸਨ ਬਹੁਤ ਨੀਚੇ ਲੱਗ ਜਾਂਦਾ, ਉਦੋਂ ਬਹੁਤ ਜ਼ਿਆਦਾ ਧਿਆਨ ਨਾਲ ਖੁਰਚਣਾ ਮਾਰਨਾ ਪੈਂਦਾ। ਜਿਵੇਂ ਜਿਵੇਂ ਬੇਸਨ ਭੁੱਜੀ ਜਾਂਦਾ, ਉਵੇਂ ਉਵੇਂ ਉਹ ਲੱਗਣੋਂ ਹਟ ਜਾਂਦਾ ਨੀਚੇ। ਆ ਦੇਖੋ, ਆਪਣਾ ਬੇਸਨ ਭੁੱਜ ਗਿਆ। ਸਭ ਤੋਂ ਪਹਿਲਾਂ ਪਾਵਾਂਗੇ ਇਹ 'ਚ ਕਮਰ ਕਸ, ਸਫੇਦ ਮੂਸਲੀ ਤੇ ਸਾਬਰ ਸਾਲਮ ਪੰਜਾ ਤੇ ਭੱਲਾ। ਕਾਜੂ, ਬਦਾਮ, ਪਿਸਤਾ, ਗੂੰਦ, ਜਿੰਨਾ ਸਾਰਾ ਸਮਾਨ ਆਪਾਂ ਉਹ ਕੀਤਾ ਸੀ।
ਹੁਣ ਆਪਾਂ ਗੈਸ ਬੰਦ ਕਰ ਹੁਣ ਪਾਵਾਂਗੇ ਇਹਦੇ ਵਿੱਚ ਖੰਡ। ਆਪਾਂ ਚੀਨੀ ਹਮੇਸ਼ਾ ਗੈਸ ਬੰਦ ਕਰਕੇ ਪਾਉਣੀ। ਲਾਸਟ ਤੇ ਪਾਵਾਂਗੇ ਆਪਾਂ ਨਾਰੀਅਲ ਦਾ ਬੁਰਾਦਾ। ਲਾਸਟ ਤੇ ਆਪਾਂ ਪਾ ਦਾਂਗੇ ਸੌਗੀ। ਪੰਜ ਗ੍ਰਾਮ ਪਾਵਾਂਗੇ ਇਹਦੇ ਵਿੱਚ ਕਾਲੀ ਮਿਰਚ।
ਲਓ ਜੀ, ਆਪਣੀ ਪੰਜੀਰੀ ਹੋ ਗਈ ਤਿਆਰ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜਿਹੜੇ ਵਿੱਚ ਸਾਲਮ ਪੰਜਾ ਪਾਇਆ, ਸਭ ਤੋਂ ਵੱਧ ਉਹ 'ਚ ਕੈਲਸ਼ੀਅਮ ਹੁੰਦਾ। ਸਫੇਦ ਮੁਸਲੀ ਜੋੜਾਂ ਵਾਸਤੇ ਵਧੀਆ ਹੁੰਦੀ ਆ। ਖਸਖਸ ਨਾਲ ਰੇਸ਼ਾ ਘੱਟ ਹੁੰਦਾ। ਬੇਸਨ ਵੀ ਰੇਸ਼ਾ ਲਈ ਵਧੀਆ ਹੁੰਦਾ, ਰੇਸ਼ਾ ਨਹੀਂ ਹੋਣ ਦਿੰਦਾ। ਬਹੁਤ ਹੀ ਗੁਣਾਂ ਨਾਲ ਭਰਪੂਰ ਹੈ ਪੰਜੀਰੀ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਦੇਣਾ। ਧੰਨਵਾਦ।